ਅੰਬਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ, ਬਿਲਕੁਲ ਵੀ ਇਹਨਾਂ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਇਹ ਮੈਂ ਤੁਹਾਨੂੰ ਦਿਖਾਉਣੀ ਆ ਜਿਹੜਾ ਮੈਂ ਪਹਿਲਾਂ ਪੁਰਾਣਾ ਅਚਾਰ ਬਣਾਇਆ ਸੀਗਾ।
ਇੱਕ ਮਹੀਨਾ ਪਹਿਲਾਂ ਹੀ ਮੈਂ ਅਚਾਰ ਪਾਇਆ ਸੀ, ਦੇਖੋ ਕਿੱਡਾ ਸੋਹਣਾ ਅਚਾਰ ਹੈ।
ਆ ਦੇਖੋ, ਬਿਲਕੁਲ ਹੀ ਸੁੱਕਾ ਤੇ ਬਿਲਕੁਲ ਵੀ ਖਰਾਬ ਨਹੀਂ ਹੋਇਆ ਇਹ ਅਚਾਰ। ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਬਿਲਕੁਲ ਵੀ ਇਹ ਅਚਾਰ ਹੈ ਜਿਹੜਾ ਉਹ ਖਰਾਬ ਨਹੀਂ ਹੁੰਦਾ।
ਇਹਨੂੰ ਆਪਾਂ ਦੂਜੇ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਦੇਖੋ, ਬਿਲਕੁਲ ਵੀ ਇਹ ਖਰਾਬ ਨਹੀਂ ਹੋਇਆ।
ਇਸ ਤਰ੍ਹਾਂ ਮੈਂ ਇਹ ਜਿਹੜੀ ਪੀਪੀ ਉਹ ਵਿਹਲੀ ਕਰ ਲੈਂਦੀ ਹਾਂ ਤੇ ਇਹਦੇ ਵਿੱਚ ਦੁਬਾਰਾ ਮੈਂ ਅਚਾਰ ਆ ਜਿਹੜਾ ਉਹ ਇਹਦੇ ਵਿੱਚ ਹੀ ਪਾ ਦੂੰਗੀ, ਕਿਉਂਕਿ ਬਹੁਤ ਘੱਟ ਰਹਿ ਗਿਆ ਇਹ। ਲਓ ਜੀ, ਇਹਦੇ ਵਿੱਚ ਆਪਾਂ ਨੇ ਇਹਨਾਂ ਨੂੰ ਬਿਲਕੁਲ ਸਾਫ਼ ਕਰ ਲਿਆ ਤੇ ਮਸਾਲਾ ਪਾ ਲਿਆ ਇਹਦੇ ਵਿੱਚ। 5 ਕਿਲੋ ਅੰਬ ਸੀਗੇ ਇਹ। ਅੰਬ ਹੈ ਜਿਹੜਾ ਬਿਲਕੁਲ ਹੀ ਚਿੱਟਾ ਹੈ ਤੇ ਕੱਚਾ ਅੰਬ ਹੈ ਇਹ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਲਈ, ਮਤਲਬ ਜ਼ਿਆਦਾ ਕਲਰ ਦੀ ਵੀ ਲੋੜ ਨਹੀਂ ਹੁੰਦੀ, ਹਲਦੀ ਥੋੜ੍ਹੀ ਪਾ ਲਈ ਤੇ ਨਮਕ 5 ਕਿਲੋ ਅੰਬਾਂ ਦੇ ਵਿੱਚ 1 ਕਿਲੋ ਨਮਕ ਜਿਹੜਾ ਹੈ ਉਹ ਪੈ ਜਾਂਦਾ ਹੈਗਾ। ਇਹਦੇ ਵਿੱਚ ਮੈਂ ਲਾਲ ਮਿਰਚ ਥੋੜ੍ਹੀ ਜਿਹੀ ਜ਼ਿਆਦਾ ਪਾਈ ਹੈ। ਕਿਸੇ ਨੇ ਨਹੀਂ ਵੀ ਪਾਉਣੀ ਹੁੰਦੀ, ਕੋਈ ਘੱਟ ਖਾਂਦੇ ਨੇ, ਪਰ ਜਦੋਂ ਆਪਾਂ ਲਾਲ ਮਿਰਚ ਜ਼ਿਆਦਾ ਪਾਉਂਦੇ ਤਾਂ ਅਚਾਰ ਹੈ ਜਿਹੜਾ ਉਹ ਟੇਸਟ ਫਲੇਵਰ ਵਧੀਆ ਆਉਂਦਾ ਇਹਦਾ। ਤੇ ਹੁਣ ਮੈਂ ਇਹਦੇ ਵਿੱਚ ਪਾ ਲਿਆ ਘਰ ਦਾ ਸਰ੍ਹੋਂ ਦਾ ਤੇਲ। ਤੇਲ ਆਪਾਂ ਨੇ ਸਿਰਫ ਉਨਾ ਕੁ ਪਾਉਣਾ ਜਿਹੜਾ ਕਿ ਇਹਦੇ ਵਿੱਚ ਮਿਕਸ ਕਰ ਸਕੀਏ ਮਸਾਲਿਆਂ ਨੂੰ। ਬਿਲਕੁਲ ਵੀ ਉੱਪਰ ਦੀ ਤੇਲ ਨਹੀਂ ਪਾਉਣਾ ਜ਼ਿਆਦਾ, ਬਿਲਕੁਲ ਤੇਲ ਦੀ ਲੋੜ ਹੈ ਨਹੀਂ। ਬਿਲਕੁਲ ਵੀ ਆਪਾਂ ਅੰਬ ਦੇ ਅਚਾਰ ਨੂੰ ਧੁੱਪ ਨਹੀਂ ਲਵਾਉਣੀ ਤੇ ਬਸ ਸਿਰਫ ਇਹਦੇ ਵਿੱਚ ਅੰਬ ਬਿਲਕੁਲ ਵੀ ਕਦੇ ਵੀ ਖਰਾਬ ਨਹੀਂ ਹੁੰਦਾ ਜੇ ਆਪਾਂ ਕੁਛ ਕੁ ਗੱਲਾਂ ਦਾ ਧਿਆਨ ਰੱਖਾਂਗੇ। ਬਸ ਸਿਰਫ ਇੱਕ ਜਿਹੜਾ ਅੰਬ ਹੈ ਜਿਹੜਾ ਉਹ ਬਿਲਕੁਲ ਕੱਚਾ ਹੋਣਾ ਚਾਹੀਦਾ ਤੇ ਬਿਲਕੁਲ ਜਦੋਂ ਆਪਾਂ ਇਹਨੂੰ ਧੋ ਕੇ ਬਿਲਕੁਲ ਸੁੱਕਾ ਹੋਣਾ ਚਾਹੀਦਾ, ਇਹ ਪਾਣੀ ਨਹੀਂ ਹੋਣਾ ਚਾਹੀਦਾ, ਹੱਥ ਸਾਫ਼ ਹੋਣੇ ਚਾਹੀਦੇ ਨੇ ਸੁੱਕੇ। ਤੇ ਬਸ ਜਦੋਂ ਆਪਾਂ ਇਹਨੂੰ ਮਿਕਸ ਕਰ ਲਾਂਗੇ, ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਪੀਪੇ ਦੇ ਵਿੱਚ ਪਾਵਾਂਗੇ। ਤਾਂ ਇਹਨੂੰ ਆਪਾਂ ਪਾਉਣ ਤੋਂ ਬਾਅਦ 10 ਦਿਨਾਂ ਲਈ ਬਿਲਕੁਲ ਵੀ ਇਹਦਾ ਢੱਕਣ ਨਹੀਂ ਖੋਲ੍ਹਣਾ। ਢੱਕਣ ਹੈ ਜਿਹੜਾ ਉਹ ਆਪਾਂ ਪੀਪੀ ਦਾ ਬੰਦ ਰੱਖਣਾ ਤੇ ਇਹਨੂੰ ਇੱਦਾਂ ਹੀ ਹਿਲਾਉਂਦੇ ਰਹਿਣਾ। 10 ਦਿਨ ਬਿਲਕੁਲ ਵੀ ਇਹਨੂੰ ਹਵਾ ਨਹੀਂ ਲਵਾਉਣੀ, ਬਿਲਕੁਲ ਧੁੱਪ ਨਹੀਂ ਲਵਾਉਣੀ। 10 ਦਿਨਾਂ ਬਾਅਦ ਜਦੋਂ ਆਪਾਂ ਖੋਲ੍ਹ ਕੇ ਦੇਖਾਂਗੇ ਤਾਂ ਅਚਾਰ ਹੈ ਜਿਹੜਾ ਆਪਣਾ ਉਹ ਬਿਲਕੁਲ ਤਿਆਰ ਹੋ ਜਾਊਗਾ। ਕੋਈ ਉੱਲੀ ਨਹੀਂ ਲੱਗਦੀ, ਚਾਹੇ ਤੁਸੀਂ ਸਾਲ ਰੱਖ ਲਓ, ਚਾਹੇ 2 ਸਾਲ ਰੱਖ ਲਓ। ਤੇ ਉੱਤੋਂ ਦੀ ਤੇਲ ਪਾਉਣ ਦੀ ਬਿਲਕੁਲ ਲੋੜ ਹੈ ਨਹੀਂ ਗੀ ਤੇ ਅੰਬ ਦਾ ਅਚਾਰ ਹੈ ਜਿਹੜਾ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਊਗਾ। ਬਸ ਸਿਰਫ ਇਹਦੇ ਉੱਤੇ ਅਚਾਰ ਦੇ ਵਿੱਚ ਆਪਾਂ ਨੇ ਗਿੱਲੇ ਹੱਥ ਨਹੀਂ ਲਾਉਣੇ ਹੁੰਦੇ। ਜਿੱਥੋਂ ਆਪਣੇ ਅਚਾਰ ਦੇ ਵਿੱਚ ਹਲਕਾ ਇੱਕ ਬੂੰਦ ਵੀ ਪਾਣੀ ਦੀ ਲੱਗ ਗਈ ਤਾਂ ਅਚਾਰ ਆ ਜਿਹੜਾ ਉਹ ਬਿਲਕੁਲ ਹੀ ਖਰਾਬ ਹੋ ਜਾਊਗਾ।
ਲਓ ਜੀ, ਆਪਾਂ ਹੁਣ ਜਿਹੜਾ ਪਹਿਲਾਂ ਅਚਾਰ ਵਾਲਾ ਪੀਪਾ ਸੀ, ਉਹਦੇ ਵਿੱਚ ਹੀ ਇਹਨੂੰ ਪਾ ਕੇ ਚੰਗੀ ਤਰ੍ਹਾਂ ਢੱਕਣ ਜਿਹੜਾ ਉਹ ਬੰਦ ਕਰ ਦਾਂਗੇ, ਤਾਂ ਕਿ ਹਵਾ ਇਹਦੇ ਵਿੱਚ ਨਾ ਜਾਵੇ। ਬਸ ਇਹਦਾ ਇੱਕੋ ਹੀ ਮੇਨ ਕਾਰਨ ਹੈ ਜਿਹੜਾ ਉਹ ਹਵਾ ਲੱਗਣਾ ਹੁੰਦਾ, ਤੇ ਆਪਾਂ ਇਹਨੂੰ 10 ਦਿਨ ਬਿਲਕੁਲ ਵੀ ਨਹੀਂ ਖੋਲ੍ਹਣਾ ਹੈਗਾ, ਤੇ ਅਚਾਰ ਹੈ ਜਿਹੜਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਊਗਾ।